ਜਦੋਂ ਵੀ ਪੰਥ ਤੇ ਵਿਪਤਾ ਬਣਦੀ ਜੇ, ਸ਼੍ਰੀ ਅਕਾਲ ਤਖਤ ਸਾਹਿਬ, ਖਾਲਸਾ ਜੀ, ਸ਼੍ਰੀ ਅਕਾਲ ਤਖਤ ਸਾਹਿਬ ਇਹ ਧੰਨ ਅਕਾਲ ਪੁਰਖ ਵਾਹਿਗੁਰੂ ਦਾ ਤੇ ਇਹਦੇ ਸ਼ਹਿਨਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਉਹ ਮਰਿਆਦਾ ਜੋ ਸੁਤੰਤਰ ਸਤਿਗੁਰੂ ਸਤਿਗੁਰਾਂ ਤੋਂ ਲੈ ਕੇ ਪੰਥ ਨੇ ਨਿਭਾਈ, ਉੱਥੇ ਚੜ੍ਹਦੀ ਕਲਾ ਦੇ ਅੰਦਰ ਉਸ ਤਖਤ ਸਾਹਿਬ ਤੋਂ ਅੱਜ ਵੀ ਗੁਰਮਤੇ ਤਗੜੇ ਹੋ ਕੇ ਚੜ੍ਹਦੀ ਕਲਾ ਦੇ ਅੰਦਰ ਜਿਹੜਾ ਵੀ ਲੈ ਕੇ ਕੋਈ ਤੁਰੇਗਾ ਨਾ, ਔਰ ਸੱਚ ਜੇ ਉਹ ਫਤਿਹ ਜਾਬੀ ਪਾ ਕੇ ਹੀ ਮੁੜੇਗਾ, ਕਿਉਂਕਿ ਉਹ ਤਖਤ ਇਹ ਦਿੱਲੀ ਤੇ ਲਾਹੌਰ ਦੇ ਤਖਤ ਬਹੁਤ ਬੌਣੇ ਨੇ, ਬੜੇ ਛੋਟੇ ਨੇ।
ਹਾਂ
ਉਹ ਅਕਾਲ ਪੁਰਖ ਵਾਹਿਗੁਰੂ ਦਾ ਤਖਤ ਹੈ, ਉੱਥੇ ਖੜ ਕੇ ਬਜ਼ੁਰਗ ਅਰਦਾਸਾਂ ਕਰਕੇ ਜਿਵੇਂ ਜਥਾ ਲੈ ਕੇ ਤੁਰਦੇ ਆ। ਮੋਹਨ ਸਿੰਘ ਜੀ ਤੋੜ, ਉਹਨਾਂ ਦੇ ਪਿਤਾ ਜੀ ਝੰਡਾ ਸਿੰਘ ਜੀ, ਸੰਤ ਬਾਬਾ ਕਰਤਾਰ ਸਿੰਘ ਜੀ ਦੇ ਪਿਤਾ ਜੀ ਮਾਝੇ ਦੇ, ਹੋਰ ਦੁਆਬੇ ਦੇ, ਜ਼ਿਲ੍ਹੇ ਹੁਸ਼ਿਆਰਪੁਰ, ਜਲੰਧਰ, ਕਪੂਰਥਲੇ ਤੋਂ, ਰਿਆਸਤਾਂ ਤੋਂ, ਵੀਰੋ ਪੁਆਧ ਤੋਂ, ਉਹ ਐਸਾ ਕੋਈ ਪਿੰਡ ਨਹੀਂ ਜਿਹਨੇ ਯੋਗਦਾਨ ਨਾ ਪਾਇਆ ਹੋਵੇ। ਉਹ ਤੁਰਨ ਲੱਗੇ ਨੇ ਤੇ ਉਹਨਾਂ ਦਾ ਜਜ਼ਬਾ ਕਿਹੜਾ, ਇਹ ਸਾਨੂੰ ਵੀ ਅੱਜ ਧਾਰਨ ਕਰਨਾ ਚਾਹੀਦਾ। ਸੌ ਸਾਲ ਹੀ ਹੋਇਆ, ਇੰਨੇ ਵੀ ਅਵੇਸਲੇ ਨਾ ਬਣੀਏ। ਜਲਵੇੜਾ ਨਗਰ ਹੁਸ਼ਿਆਰਪੁਰ ਵਿੱਚ ਪੈਂਦਾ, ਅਮਰ ਸਿੰਘ ਜੀ ਉਹ ਵੀ ਇੱਥੇ ਜਥਾ ਲੈ ਕੇ ਪਹੁੰਚੇ ਨੇ। ਵੀਰੋ ਆਓ ਸਾਰਿਆਂ ਦੀਆਂ ਹਾਜ਼ਰੀਆਂ ਲਵਾਈਏ, ਉਹਨਾਂ ਨੂੰ ਯਾਦ ਕਰੀਏ ਤੇ ਉਹ ਤੁਰੇ ਆਉਂਦੇ ਨੇ, ਉਹਨਾਂ ਦੇ ਦਰਸ਼ਨ ਦੀਦਾਰ ਕਰੀਏ ਜੀ।
ਓ ਹੋ ਹੋ
ਗਲ ਵਿੱਚ ਪੱਲਾ ਪਾ ਕੇ
ਪੱਲਾ ਖੜੇ ਸਿੱਖ ਨੇ
ਕਰਦੇ ਪਏ ਨੇ ਅਰਦਾਸ ਜੋੜੀ,
ਜੋੜ ਕੇ
ਜੈਤੋ ਵਿੱਚ ਜਾ ਕੇ ਹੈਲ ਗਾਉਣਾ ਮੋਰਚਾ, ਜਿੱਤੇ ਬਿਨਾ ਵਾਪਸ ਨਹੀਂ ਆਉਣਾ।
ਗਾਣਾ ਮੋਰਚਾ ਆਉਣਾ ਮੋੜ ਕੇ,
ਓ ਹੱਸ ਕੇ ਧਰਮ ਉੱਤੋਂ ਜਾਨ ਵਾਰਨੀ, ਰੱਖਣੀ ਨਾ ਭੋਰਾ ਜੀਵਨ ਦੀ ਆਸ ਹੈ।
ਸ਼ਾਂਤ ਰਹਿ ਕੇ ਚੱਲੇ ਦੇਣ
ਸ਼ਾਂਤ ਰਹਿ ਕੇ ਚੱਲੇ ਦੇਣ ਕੁਰਬਾਨੀਆਂ, ਗੁਰੂ ਦੇ ਅੱਗੇ ਸਾਡੀ ਅਰਦਾਸ ਹੈ।
ਕੁਰਬਾਨੀਆਂ ਵਾਹਿਗੁਰੂ ਦੇ ਉਹ ਸ਼ਾਂਤ ਰਹਿ ਕੇ ਦੇਣ ਚੱਲੇ ਕੁਰਬਾਨੀਆਂ, ਅਕਾਲ ਤਖਤ ਅੱਗੇ ਸਾਡੀ ਅਰਦਾਸ ਹੈ।
ਕੁਰਬਾਨੀਆਂ ਅਰਦਾਸ ਹੈ।
ਹੋ ਕਹਿੰਦੇ ਦਸ਼ਮੇਸ਼ ਬਾਜਾਂ ਵਾਲੇ ਪਾਤਸ਼ਾਹ, ਕਹਿੰਦੇ ਦਸ਼ਮੇਸ਼ ਬਾਜਾਂ ਵਾਲੇ,
ਵਾਲੇ ਪਾਤਸ਼ਾਹ
ਇੱਕੋ ਇੱਕ ਦਾਤ ਸਾਨੂੰ ਤੇਰੀ
ਓਟ ਹੈ,
ਹਾਂਜੀ, ਇੱਕੋ ਇੱਕ ਦਾਤਾ
ਇੱਕੋ ਇੱਕ ਦਾਤਾ ਸਾਨੂੰ ਤੇਰੀ ਓਟ, ਫਤਿਹ ਜਾਂ ਸ਼ਹੀਦੀ ਵਾਲਾ ਵਰ ਬਖਸ਼ੋ,
ਸਾਨੂੰ ਤੇਰੀ ਓਟ ਹੈ।
ਤੇਰੇ ਘਰ ਦਾਤਾ ਦਾਤਾਂ ਦੀ ਨਾ ਤੋਟ ਹੈ।
ਤੇਰੇ ਘਰ ਦਾਤਾ ਦਾਤਾਂ ਦੀ ਨਾ ਤੋਟ ਹੈ।
ਉਹ ਫਤਿਹ ਜਾਂ ਸ਼ਹੀਦੀ ਵਾਲਾ ਵਰ ਬਖਸ਼ੋ,
ਤੇਰੇ ਘਰ ਦਾਤਾ ਦਾਤਾਂ ਦੀ ਤੋਟ ਹੈ।
ਹੋ ਤੁਰ ਪੈਤਲੀ ਦੇ ਉੱਤੇ ਸੀਸ ਰੱਖ ਕੇ ਰਤ ਵਿੱਚ
ਲੇਖੇ ਸਣੇ ਹੱਡ ਮਾਸ ਹੈ, ਸ਼ਾਂਤ
ਰਹਿ ਕੇ ਚੱਲੇ ਦੇਣ ਕੁਰਬਾਨ,
ਬਾਨੀਆਂ।
ਅਕਾਲ ਤਖਤ ਅੱਗੇ ਸਾਡੀ ਅਰਦਾਸ।
ਅਰਦਾਸ ਹੈ ਸ਼ਾਂਤ ਰਹਿ ਕੇ ਦੇ ਦੇਣ
ਰਹਿ ਕੇ ਚੱਲ ਚੱਲੇ ਦੇਣ ਕੁਰਬਾਨੀਆਂ,
ਅਕਾਲ ਤਖਤ ਸਾਹਿਬ ਕੀਤੀ।
ਅਰਦਾਸ ਹੈ।
ਜੋਸ਼ ਵਿੱਚ ਜਾਂਦੇ ਨੇ ਜੈਕਾਰਾ ਛੱਡ ਦੇ, ਗਿੱਠ ਗਿੱਠ ਚਿਹਰਿਆਂ ਤੇ ਹੈਨ ਲਾਲੀਆਂ
ਲਾਲੀਆਂ
ਮਾਝੇ ਤੇ ਦੁਆਬੇ ਦੇ ਕਿਸਾਨ
ਕਿਸਾਨ ਤੁਰ ਪਏ
ਛੱਡ ਦਿੱਤੇ ਹਾਲੀ ਟੰਗੀਆਂ,
ਜਾਂ ਪੰਜਾਲੀਆਂ।
ਪੰਜਾਲੀਆਂ,
ਮੱਝ
ਰਲ ਗਏ ਜਥੇ ਚ ਪਾ ਕੇ ਬਾਣੇ
ਕੇਸਰੀ
ਕੇਸਰੀ
ਸੀਸ ਤੇ ਸਜਾਈਆਂ ਉਹਨਾਂ
ਸੀਸ ਤੇ ਸਜਾਈਆਂ ਉਹਨਾਂ ਪੱਗਾਂ ਕਾਲੀਆਂ, ਰਲ ਗਏ ਜਥੇ ਚ ਪਾ ਕੇ ਬਾਣੇ ਕੇਸ,
ਪੱਗਾਂ ਕਾਲੀਆਂ, ਕੇਸਰੀ
ਰਲ ਗਏ ਜਥੇ ਚ ਪਾ ਕੇ ਚੋਲੇ ਕੇਸਰੀ, ਸੀਸ ਤੇ ਸਜਾਈਆਂ ਉਹਨਾਂ।
ਉਹਨਾਂ ਪੱਗਾਂ ਕਾਲੀਆਂ
ਹੋ ਕੋਈ ਨਾ ਫਿਕਰ ਮੁੜ ਘਰੇ ਆਉਣ ਦਾ, ਹੋ ਜਿੱਤਾਂਗੇ ਜ਼ਰੂਰ ਪੱਕਾ ਵਿਸ਼ਵਾਸ ਹੈ।
ਦਾ ਵਿਸ਼ਵਾਸ ਹੈ।
ਸ਼ਾਂਤ ਰਹਿ ਕੇ ਦੇਣ ਚੱਲੇ
ਚੱਲੇ ਕੁਰਬਾਨੀਆਂ,
ਅਕਾਲ ਤਖਤ ਅੱਗੇ ਸਾਡੀ,
ਅਰਦਾਸ ਹੈ।
ਸ਼ਾਂਤ ਰਹਿ ਕੇ ਦੇਣ ਚੱਲੇ ਕੁਰਬਾਨੀ।
ਬਾਨੀਆਂ
ਅਕਾਲ ਤਖਤ ਅੱਗੇ
ਸਾਹਿਬ ਕੀਤੀ ਅਰਦਾਸ ਹੈ।
ਦਾਸ ਹੈ।
ਅਮਨ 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 ਅਮਾਨ ਨਾਲ ਕਹਿੰਦੇ ਸੂਰ ਪੁੱਟਣੀ ਹੈ ਜੜ ਦੇ
ਕਹਿੰਦੇ ਸੂਰਮੇ
ਬਿੱਲਿਆਂ ਦੇ ਰਾਜ ਦੀ।
ਰਾਜ ਦੀ।
ਦੀ
ਕਹਿੰਦੇ ਲਾੜੇ, ਹਾਂ ਕਹਿੰਦੇ ਲਾੜੇ ਬਾਣੀ ਛੇਤੀ ਜੱਟ
ਜੈਤੋਂ ਢੁਕਣਾ
ਉਹ ਕਹਿੰਦੇ ਲਾੜੇ ਬਾਣੇ ਅਸੀਂ ਜੈਤੋਂ ਟੁਕਣਾ,
ਢੁਕਣਾ
ਲਿਆਉਣੀ ਹੈ ਵਿਆਹ ਕੇ ਧੀ ਧਰਮ ਰਾਜ ਦੀ।
ਦੀ
ਹੋ ਮੋਹਰੇ ਹੋ ਕੇ ਹਿੱਕ ਵਿੱਚ ਖਾ ਕੇ ਗੋਲੀਆਂ,
ਓ ਮੋਰੇ ਹੋ ਕੇ ਖਾ ਕੇ ਗੋਲੀਆਂ
ਹਿੱਕਾਂ ਵਿੱਚ
ਹੋ ਮਰੀਏ ਜਾਂ ਗੰਗਸਾਰ ਅਭਿਆਸ ਹੈ।
ਹੈ।
ਸ਼ਾਂਤ ਰਹਿ ਕੇ ਦੇਣ ਚੱਲੇ
ਚੱਲੇ ਕੁਰਬਾਨੀਆਂ,
ਅਕਾਲ ਤਖਤ ਸਾਹਿਬ ਅੱਗੇ।
ਅਰਦਾਸ ਹੈ।
ਅਕਾਲ ਤਖਤ ਸਾਹਿਬ ਕੀਤੀ
ਅਰਦਾਸ ਹੈ।
ਓ ਸਿਰ ਉੱਤੇ ਕਫਨ ਸਜਾ ਕੇ
ਤੋਰੀ ਪੈ
ਪੈ ਸਿਰ ਲੱਥੇ ਪੁੱਤਰ ਬੱਬਰ ਸ਼ੇਰ, ਕੁੰਡਲੀਏ ਸੱਪ ਯੋਧੇ ਵੀਰ ਸੂਰਮੇ,
ਸ਼ੇਰਾਂ ਦੇ ਸੂਰਮੇ
ਓ ਚੜੇ ਅਸਮਾਨ
ਚੜੇ ਅਸਮਾਨ ਹੌਸਲੇ ਦਲੇ।
ਸਲੇ ਦਲੇਰਾਂ ਦੇ।
ਹੋ ਮਣੀਆਂ ਨਾ ਦਿੰਦੇ ਜਿਵੇਂ ਕਾਲੇ ਨਾਗ ਨੇ,
ਹੋ ਮਣੀ ਮਣੀਆਂ ਨਾ ਦਿੰਦੇ ਜਿਵੇਂ ਕਾਲੇ ਨਾਗ ਨੇ।
ਬੱਬਰ ਸ਼ੇਰ ਚਰਦਨ
ਸ਼ੇਰ ਚਰਦੇ ਨਾ ਘਾਸ ਨੇ।
ਹੈ
ਸ਼ਾਂਤ ਰਹਿ ਕੇ ਦੇਣ ਚੱਲੇ ਕੁਰਬਾਨੀ।
ਕੁਰਬਾਨੀਆਂ
ਅਕਾਲ ਤਖਤ ਸਾਹਿਬ ਕੀਤੀ ਆਰ,
ਅਰਦਾਸ ਹੈ।
ਸ਼ਾਂਤ ਰਹਿ ਕੇ ਦੇਣ ਚੱਲੇ ਕੁਰਬਾਨੀ।
ਬਾਨੀਆਂ
ਅਕਾਲ ਤਖਤ ਅੱਗੇ
ਤੱਕ ਅੱਗੇ ਕੀਤੀ ਅਰਦਾਸ ਹੈ।
ਜੋਸ਼ ਵਿੱਚ ਜਾਂਦੇ ਨੇ ਜੈਕਾਰੇ
ਛੱਡ ਦੇ
ਗਿੱਠ ਗਿੱਠ
ਗਿੱਠ ਗਿੱਠ ਚੜੀਆਂ ਸਿੰਘਾਂ ਨੂੰ ਲਾਲੀਆਂ।
ਲਾਲੀਆਂ
ਅੰਮ੍ਰਿਤ ਸਰੋਂ ਸਿੱਧਾ ਜੈਤੋ
ਜੈਤੇ ਵੱਲ ਨੂੰ
ਹਾਂਜੀ, ਅੰਮ੍ਰਿਤ ਸਰੋਂ ਪਰ ਗਾੜੀ ਪਹੁੰਚ ਕੇ
ਸਿੱਟ ਕੇ
ਕਰ
ਕੀਤਾ ਹੈ ਟਿਕਾਣਾ ਬੱਬਰ ਅਕਾਲੀ।
ਅਕਾਲੀਆਂ
ਅੰਮ੍ਰਿਤ ਸਰੋਂ ਪਰ
ਸਰ ਬਰਗਾੜੀ ਪਹੁੰਚ ਕੇ ਕੀਤਾ ਹੈ ਟਿਕਾਣਾ ਬੱਬ।
ਕੇ ਬੱਬਰ ਅਕਾਲੀਆਂ।
ਕਹਿੰਦਾ ਸੀਸ
ਉਹ ਬਣਿਆ ਰਹਿ ਭਾਈ।
ਦੀ ਜੋ ਫੀਸ ਤਾਰੇ ਮੋਰਾਂ ਵਾਲੀਆ, ਕਹਿੰਦਾ ਸੀਸ ਦੀ ਜੋ ਫੀਸ ਤਾਰੇ ਮੋਰਾਂ ਵਾਲਿਆ, ਸਿੱਧਾ ਜਾਂਦਾ ਸਿੱਖ ਗੁਰੂ ਪਾਸ ਹੈ।
ਸਿੱਧਾ ਜਾਂਦਾ ਸਿੱਖ ਗੁਰੂ
ਸ਼ਾਂਤ ਰਹਿ ਕੇ
ਸਾਥ ਰੱਖ ਚੱਲੇ ਦੇਣ ਕੁਰਬਾਨੀਆਂ
ਅਕਾਲ ਤਖਤ ਸਾਹਿਬ ਕੀਤੀ ਆਰ,
ਅਰਦਾਸ ਹੈ।
ਸ਼ਾਂਤ ਰਹਿ ਕੇ ਦੇਣ ਚੱਲੇ ਕੁਰ।
ਕੁਰਬਾਨੀਆਂ।
ਅਕਾਲ ਤਖਤ ਸਾਹਿਬ ਕੀਤੀ ਅਰਦਾਸ ਹੈ।